Punjab ਇਸ ਮੌਕੇ ਪੂਰੀ ਤਰ੍ਹਾਂ ਹੜ੍ਹ ਦੀ ਚਪੇਟ 'ਚ ਹੈ। ਹੜ੍ਹ ਦਾ ਪਾਣੀ ਪੰਜ ਪੰਜ ਸੱਤ ਸੱਤ ਫੁੱਟ ਖੇਤਾਂ ਤੋਂ ਲੈ ਕੇ ਘਰਾਂ ਤੱਕ ਖੜ੍ਹਾ ਹੈ ਤੇ ਇਸ ਹੜ੍ਹ ਨੇ ਜਿੱਥੇ ਫਸਲ ਦਾ, ਜਿੱਥੇ ਪਸ਼ੂਆਂ ਦਾ, ਜਿੱਥੇ ਘਰ-ਬਾਰ ਦਾ ਨੁਕਸਾਨ ਕੀਤਾ, ਉੱਥੇ ਜਾਨੀ ਨੁਕਸਾਨ ਵੀ ਹੋਣ ਲੱਗਾ। ਤੇ ਇਸ ਸਭ ਦੇ ਬਾਵਜੂਦ ਕੇਂਦਰ ਦਾ ਪੰਜਾਬ ਪ੍ਰਤੀ ਅਜੇ ਕੋਈ ਵੀ ਰੁਝਾਨ ਨਜ਼ਰ ਨਹੀਂ ਆਇਆ। ਸਾਢੇ ਤਿੰਨ ਲੱਖ ਏਕੜ ਤੋਂ ਵੱਧ ਫਸਲ ਜਿਹੜੀ ਤਬਾਹ ਹੋਈ ਹੈ, ਉਹਦਾ ਕੋਈ ਮੋੜ ਪੈਣ ਦੀ ਕੋਈ ਆਸ ਦੀ ਕਿਰਨ ਨਹੀਂ ਹੈ ਕਿਤੇ। ਪੰਜਾਬ ਦੇ ਵਿੱਚ ਜੇ ਕੋਈ ਦਿਖ ਰਿਹਾ ਤਾਂ ਭਾਰਤੀ ਫੌਜ ਦਿਖ ਰਹੀ ਹੈ, ਜੇ ਕੋਈ ਦਿਖ ਰਿਹਾ ਤਾਂ ਉਹ ਖਾਲਸਾ ਏਡ ਐਸਜੀਪੀਸੀ ਦਿਖ ਰਹੀ ਹੈ, ਜੇ ਕੋਈ ਦਿਖ ਰਿਹਾ ਤਾਂ ਉਹ ਆਮ ਸਧਾਰਨ ਸੇਵਾ ਦਲ ਸੁਸਾਇਟੀਆਂ। aamadmiparty ਕਹਿੰਦੇ ਇਸ ਕਦਰ ਘਿਰ ਗਈ ਕਿ ਉਹਨਾਂ ਦੀਆਂ ਤਾਂ ਨੀਹਾਂ 'ਚ ਹੀ ਹੜ੍ਹਾਂ ਦਾ ਪਾਣੀ ਪੈ ਗਿਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੇਂਦਰ ਦੇ ਨਾਮ ਚਿੱਠੀ ਲਿਖ ਕੇ ਕਹਿੰਦੇ ਨੇ ਕਿ ਜੀ ਸਾਡਾ ਸੱਠ ਹਜ਼ਾਰ ਕਰੋੜ ਬਕਾਇਆ ਖੜਾ, ਉਹ ਮੋੜ ਦਿਓ। ਮੁੱਖ ਮੰਤਰੀ ਸਾਹਿਬ, ਇਹ ਮੌਕੇ ਚਿੱਠੀਆਂ ਲਿਖਣ ਦੇ ਨਹੀਂ, ਇਹ ਆਵਾਜ਼ ਬੁਲੰਦ ਕਰਨ ਦੇ, ਸਾਰੀਆਂ ਪਾਰਟੀ ਦੇ ਨੁਮਾਇੰਦਿਆਂ ਨੂੰ ਲੈ ਕੇ ਦਿੱਲੀ ਜਾਣ ਦੇ ਨੇ। ਕੇਂਦਰ ਨੇ ਭਾਖੜਾ ਡੈਮ ਤੇ ਪੂਰਨ ਕਬਜ਼ਾ ਕਰ ਲਿਆ। ਇਹ ਡੈਮ ਸਾਡਾ, ਕੰਟਰੋਲ ਸਾਡੇ ਕੋਲ ਰਹੂਗਾ। ਹਿਮਾਚਲ ਨਾਲ ਤੁਸੀਂ ਰਾਬਤਾ ਕਰਦੇ ਨਹੀਂ ਕੀਤਾ, ਫਿਰ ਜ਼ਿਆਦਾ ਸਮਾਂ ਮੁੱਖ ਮੰਤਰੀ ਦੀ ਬਜਾਏ ਰਾਜਪਾਲ ਦਾ ਰਾਜ ਚੱਲਿਆ ਕਰੂਗਾ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Punjab Punjab ਇਸ ਮੌਕੇ ਪੂਰੀ ਤਰ੍ਹਾਂ ਹੜ੍ਹ ਦੀ ਚਪੇਟ 'ਚ ਹੈ। ਹੜ੍ਹ ਦਾ ਪਾਣੀ ਪੰਜ ਪੰਜ ਸੱਤ ਸੱਤ ਫੁੱਟ ਖੇਤਾਂ ਤੋਂ ਲੈ ਕੇ ਘਰਾਂ ਤੱਕ ਖੜ੍ਹਾ ਹੈ ਤੇ ਇਸ ਹੜ੍ਹ ਨੇ ਜਿੱਥੇ ਫਸਲ ਦਾ, ਜਿੱਥੇ ਪਸ਼ੂਆਂ ਦਾ, ਜਿੱਥੇ ਘਰ-ਬਾਰ ਦਾ ਨੁਕਸਾਨ ਕੀਤਾ, ਉੱਥੇ ਜਾਨੀ ਨੁਕਸਾਨ ਵੀ ਹੋਣ ਲੱਗਾ। ਬੇਸ਼ੱਕ ਪੂਰੀ ਜਾਣਕਾਰੀ ਮਿਲਣਾ ਅਜੇ ਬਹੁਤ ਮੁਸ਼ਕਲ ਹੈ, ਪਰ ਜੋ ਮੁੱਢਲੀ ਜਾਣਕਾਰੀ ਹਾਸਲ ਹੋ ਰਹੀ ਹੈ ਉਹਦੇ ਅਨੁਸਾਰ ਹੁਣ ਤੱਕ ਛੱਬੀ ਤੋਂ ਵੱਧ ਮੌਤਾਂ ਇਸ ਹੜ੍ਹ ਦੇ ਵਿੱਚ ਚਲੀਆਂ ਗਈਆਂ ਨੇ ਜਾਂ ਇਸ ਹੜ੍ਹ ਨੇ ਲੈ ਲਈਆਂ ਨੇ ਪੰਜਾਬ 'ਚ। ਗਵਾਂਢੀ ਸੂਬਾ ਹਰਿਆਣਾ ਵੀ ਹੜ੍ਹ ਦੀ ਚਪੇਟ 'ਚ ਆਉਂਦਾ ਜਾ ਰਿਹਾ, ਜਮਨਾ ਵੀ ਉਫਾਨ ਤੇ ਹੈ, ਘੱਗਰ ਵੀ ਪੂਰੀ ਤਰ੍ਹਾਂ, ਇੱਧਰ ਸੁਖਨਾ ਦੇ ਫਲੱਡ ਗੇਟ ਖੋਲ੍ਹਣ ਨਾਲ ਚੰਡੀਗੜ੍ਹ ਦਾ ਆਲੇ ਦੁਆਲੇ ਦਾ ਖੇਤਰ ਵੀ। ਪਰ ਪੰਜਾਬ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਚਾਹੇ ਉਹ ਪਠਾਨਕੋਟ ਖੇਤਰ ਹੋਵੇ, ਚਾਹੇ ਗੁਰਦਾਸਪੁਰ ਖੇਤਰ ਹੋਵੇ, ਚਾਹੇ ਕਪੂਰਥਲਾ ਹੋਵੇ, ਚਾਹੇ ਅੰਮ੍ਰਿਤਸਰ ਹੋਵੇ, ਚਾਹੇ ਫਿਰੋਜ਼ਪੁਰ ਹੋਵੇ, ਚਾਹੇ ਫਾਜ਼ਿਲਕਾ ਹੁਸ਼ਿਆਰਪੁਰ ਵਾਲੀ ਬੈਲਟ ਹੋਵੇ, ਸੋ ਲਗਭਗ ਇਹ ਸਾਰੇ ਖੇਤਰ, ਇਹ ਸਾਰੇ ਜ਼ਿਲ੍ਹੇ ਪੂਰੀ ਤਰ੍ਹਾਂ ਇੱਕ ਤਰ੍ਹਾਂ ਨਾਲ ਤਹਿਸ ਨਹਿਸ ਹੋ ਗਏ ਨੇ। ਤੇ ਸਭ ਤੋਂ ਦੁੱਖ ਵਾਲਾ ਪਹਿਲੂ ਇਹ ਹੈ ਕਿ ਇਹ ਸਭ ਦੇ ਬਾਵਜੂਦ ਕੇਂਦਰ ਦਾ ਪੰਜਾਬ ਪ੍ਰਤੀ ਅਜੇ ਕੋਈ ਵੀ ਰੁਝਾਨ ਨਜ਼ਰ ਨਹੀਂ ਆ ਰਿਹਾ। ਜਿਹੜੇ ਹਰ ਗੱਲ ਤੇ ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਮੰਡੀ, ਇੱਕ ਦੇਸ਼ ਇੱਕ ਟੈਕਸ, ਇਹੋ ਜਿਹੇ ਫਾਰਮੂਲੇ ਲੈ ਕੇ ਆਉਂਦੇ ਨੇ, ਇੱਕ ਦੇਸ਼ ਇੱਕ ਭਾਸ਼ਾ, ਹੁਣ ਉਹ ਪੰਜਾਬ ਵਾਲੇ ਪਾਸੇ ਕਿਉਂ ਨਹੀਂ ਅਜੇ ਤੱਕ ਰੁਖ ਕਰ ਰਹੇ? ਜਿੱਥੇ ਇਹ ਸਵਾਲ ਹੈ ਉੱਥੇ ਆਪਾਂ ਮੁੱਖ ਮੰਤਰੀ ਦੇ ਪਹਿਲੂ ਤੇ ਵੀ ਜਾਵਾਂਗੇ। ਪਰ ਮੈਂ ਇਸ ਤੋਂ ਪਹਿਲਾਂ ਕਿ ਅੱਗੇ ਵਧਾਂ, ਮੈਂ ਤਾਜ਼ੀ ਸਥਿਤੀ ਤੋਂ ਦਰਸ਼ਕਾਂ ਨੂੰ ਇਸ ਲਈ ਜਾਣੂ ਕਰਾਉਣਾ ਚਾਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਤੇਰਾਂ ਸੌ ਤੋਂ ਵੱਧ ਪਿੰਡ ਤੇ ਸਾਢੇ ਤਿੰਨ ਲੱਖ ਏਕੜ ਤੋਂ ਵੱਧ ਫਸਲ ਜਿਹੜੀ ਤਬਾਹ ਹੋਈ ਹੈ, ਉਹਦਾ ਕੋਈ ਮੋੜ ਪੈਣ ਦੀ ਕੋਈ ਆਸ ਦੀ ਕਰਨੀ ਨਹੀਂ ਹੈ ਕਿਤੇ। ਪਰ ਪਸ਼ੂ ਕਿੰਨੇ ਮਾਰੇ ਗਏ, ਕਿੰਨੇ ਹੜ੍ਹ ਗਏ, ਕਿੰਨੀਆਂ ਬੱਕਰੀਆਂ, ਕਿੰਨੀਆਂ ਮੁਰਗੀਆਂ, ਕਿੰਨੀਆਂ ਮੈਸਾਂ, ਕਿੰਨੀਆਂ ਗਾਈਆਂ, ਕਿੰਨੇ ਬਲਦ, ਉਹਦਾ ਕੋਈ ਅਜੇ ਤੱਕ ਕੋਈ ਅੰਕੜਾ ਨਹੀਂ ਹੈ। ਸਰਕਾਰ ਨੇ ਇੱਕ ਬੈਠਕ ਕੀਤੀ ਪਿਛਲੇ ਦਿਨੀ, ਉਸ ਬੈਠਕ 'ਚ ਦਮ ਭਰਨ ਦੀ ਕੋਸ਼ਿਸ਼ ਕੀਤੀ ਕਿ ਲਓ ਜੀ ਵਿਭਾਗ ਲਾਤੇ, ਕੁਛ ਨਹੀਂ ਲਾਤੇ। ਪਰ ਪੰਜਾਬ ਦੇ ਵਿੱਚ ਜੇ ਕੋਈ ਦਿਖ ਰਿਹਾ ਤਾਂ ਭਾਰਤੀ ਫੌਜ ਦਿਖ ਰਹੀ ਹੈ, ਜੇ ਕੋਈ ਦਿਖ ਰਿਹਾ ਤਾਂ ਉਹ ਖਾਲਸਾ ਏਡ ਐਸਜੀਪੀਸੀ ਦਿਖ ਰਹੀ ਹੈ, ਜੇ ਕੋਈ ਦਿਖ ਰਿਹਾ ਤਾਂ ਉਹ ਆਮ ਸਧਾਰਨ ਸੇਵਾ ਦਲ ਸੁਸਾਇਟੀਆਂ, ਜੇ ਕੋਈ ਦਿਖ ਰਿਹਾ ਤਾਂ ਲੋਕ ਆਪ ਮੁਹਾਰੇ ਇੱਕ ਦੂਜੇ ਦੀ ਸਹਾਇਤਾ ਕਰਦੇ ਦਿਖ ਰਿਹਾ। ਪੰਜਾਬ ਪੰਜਾਬ ਦੀ ਸਹਾਇਤਾ ਕਰਦਾ ਦਿਖ ਰਿਹਾ, ਸਿਆਸਤ ਤੇ ਸਰਕਾਰ ਨਹੀਂ। ਹਾਂ, ਇੱਕਾ ਦੁੱਕਾ ਲੀਡਰ, ਕੁਝ ਪਾਰਟੀਆਂ, ਕੁਝ ਨੁਮਾਇੰਦੇ ਝੰਡੇ ਲਾ ਕੇ, ਫੋਟੋਆਂ ਲਾ ਕੇ, ਤਸਵੀਰਾਂ ਲਾ ਕੇ ਇਹ ਵੀ ਪ੍ਰਗਟਾਵਾ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਅਸੀਂ ਆਸਾਨ ਕਰ ਰਹੇ ਹਾਂ ਤੁਹਾਡੀ ਮਦਦ ਕਰਕੇ। ਨਹੀਂ, ਅਜਿਹੇ ਮੌਕੇ ਬੈਨਰਾਂ ਦੀ ਕੀ ਲੋੜ, ਤੁਸੀਂ ਸੇਵਾ ਕਰਨੀ ਹੈ, ਤੁਹਾਡੀ ਸੇਵਾ ਆਪ ਫਲੂਗੀ। ਪਰ ਨਹੀਂ, ਸਰਕਾਰ ਤੋਂ ਲੈ ਕੇ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਤੱਕ ਆਪਣੇ ਚਿਹਰੇ ਮੋਹਰੇ ਬੈਨਰ ਲਾ ਕੇ, ਚਾਹੇ ਪਾਣੀ ਵਾਲੀ ਉਹ ਐ ਟਰੈਲੀ ਭੇਜੀ ਹੋਵੇ, ਪਰ ਬੈਨਰ ਦਿਖਣਾ ਚਾਹੀਦਾ। ਸੋ ਇਹ ਸਭ ਦੇ ਵਿਚਾਲੇ aamadmiparty ਕਹਿੰਦੇ ਇਸ ਕਦਰ ਘਿਰ ਗਈ ਕਿ ਉਹਨਾਂ ਦੀਆਂ ਤਾਂ ਨੀਹਾਂ 'ਚ ਹੀ ਹੜ੍ਹਾਂ ਦਾ ਪਾਣੀ ਪੈ ਗਿਆ। ਜੀ ਹਾਂ, ਕੀ aamadmiparty ਦੀ ਖੋਖਲੀ ਸਿਆਸਤ ਦਾ ਇਸ ਹੜ੍ਹ ਨੇ ਪਰਦਾਫਾਸ਼ ਕਰ ਦਿੱਤਾ? ਬੇਸ਼ੱਕ ਵਿਰੋਧੀ ਧਿਰ ਰੜਕਦੀ ਨਹੀਂ congress, ਬੇਸ਼ੱਕ ਅਕਾਲੀ ਉਸ ਤਨਦੇਹੀ ਨਾਲ ਕੰਮ ਕਰਦੇ ਨਜ਼ਰ ਨਹੀਂ ਆਉਂਦੇ ਜਿਸ ਤਨਦੇਹੀ ਨਾਲ ਉਹ ਸੰਘਰਸ਼ੀ ਪਾਰਟੀ ਦੀ ਅੱਗੇ ਲੜੀ ਤੋਰਨ ਦਾ ਦਮ ਭਰਦੇ ਨੇ। bjp ਤਾਂ ਕੈਂਪ ਲਾ ਰਹੀ ਸੀ ਜੀ, ਬੜਾ ਪੰਜਾਬ ਹਿਤੈਸ਼ੀ ਹੋ ਗਈ ਸੀ ਜੀ, ਭਾਜਪਾ ਵੀ ਉਵੇਂ ਲੱਭੀ ਨਹੀਂ। ਹਾਂ, ਉਹਨਾਂ ਦਾ ਕੋਈ ਇੱਕ ਨੁਮਾਇੰਦਾ ਕਿਸੇ ਪਾਰਟੀ ਦਾ, ਇੱਕ ਲੀਡਰ ਕਿਸੇ ਪਾਰਟੀ ਦਾ, ਦੋ ਲੀਡਰ ਕਿਸੇ ਪਾਰਟੀ ਦੇ ਦਿਖਦੇ ਨੇ।
ਪਰ aamadmiparty ਦੇ ਹਵਾਲੇ ਨਾਲ ਸਰਕਾਰ ਹੈ ਤੇ ਸਰਕਾਰ ਦੀ ਮੁਕੰਮਲ ਜ਼ਿੰਮੇਵਾਰੀ ਹੁੰਦੀ ਹੈ। ਉਸ ਨੇ ਦਸਤਾਵੇਜ਼ੀ ਕੇਸ ਵੀ ਤਿਆਰ ਕਰਨਾ ਹੁੰਦਾ, ਉਸ ਨੇ ਮੌਜੂਦਾ ਸਥਿਤੀ ਨਾਲ ਵੀ ਨਜਿੱਠਣਾ ਹੁੰਦਾ, ਉਸ ਨੇ ਆਉਣ ਵਾਲੇ ਸਮੇਂ ਦੀਆਂ ਚੁਣੌਤੀਆਂ ਨੂੰ ਧਿਆਨ 'ਚ ਰੱਖ ਕੇ ਉਹਦੀ ਤਿਆਰੀ ਵੀ ਕਰਨੀ ਹੁੰਦੀ ਹੈ। ਪਰ ਸਰਕਾਰ ਹੈਲੀਕਾਪਟਰ ਦੇਖ ਕੇ ਸਮਝਦੀ ਹੈ ਕਿ ਲਓ ਜੀ, ਸਾਰਾ ਮਸਲਾ ਹੱਲ ਹੋ ਗਿਆ। ਮੰਤਰੀ ਬਿਆਨ ਦੇ ਕੇ ਸਮਝਦੇ ਹੱਲ ਹੋ ਗਿਆ, ਲੋਕਾਂ ਨਾਲ ਫੋਟੋਆਂ ਖਿਚਾ ਕੇ ਸਮਝਿਆ ਕਿ ਮਸਲਾ ਹੱਲ ਹੋ ਗਿਆ। ਤੇ ਹਾਂ, ਜੇ ਕੋਈ ਕੰਮ ਕਰ ਰਿਹਾ ਤਾਂ ਜੇ ਬਾਕੀ ਰਾਜਨੀਤਿਕ ਲੀਡਰਾਂ ਦੇ ਪਾਰਟੀਆਂ ਦੇ ਕੋਈ ਚਿਹਰੇ ਦਿਖਦੇ ਨੇ ਤਾਂ aamadmiparty ਦੇ ਵੀ ਦੋ ਤਿੰਨ ਚਿਹਰੇ ਦਿਖਦੇ ਨੇ। ਕੁਲਦੀਪ ਧਾਲੀਵਾਲ ਹੈ ਨਾ, ਭੁੱਲਰ ਹੈ, ਇੱਕ ਦੋ ਹੋਰ ਇੱਦਾਂ ਦਿਖੇ ਨੇ ਕੁਝ ਲੋਕ। ਹਾਂ, ਜੇ ਕੋਈ ਲੋਕਾਂ ਨਾਲ ਖੜਿਆ ਤੇ ਉਸ ਖੜਨ ਨੇ ਪਰਦਾ ਫਾਸ਼ ਕੀਤਾ aamadmiparty ਦਾ, ਤਾਂ ਉਹ ਹੈ ਜੀ ਪਠਾਨ ਮਾਜਰਾ। ਹਰਮੀਤ ਸਿੰਘ ਪਠਾਨ ਮਾਜਰਾ ਕਹਿੰਦਾ ਬਾਈ ਮੈਂ ਜੁੱਤੀਆਂ ਨਹੀਂ ਖਾਣੀਆਂ। ਕਹਿੰਦਾ ਮੈਨੂੰ ਕਹਿੰਦੇ ਨੇ ਕਿ ਡਿਲੀਟ ਕਰ ਦੇ ਜੋ ਪੋਸਟਾਂ ਤੂੰ ਆ ਬੋਲੀਆਂ। ਕਹਿੰਦਾ ਕਿਵੇਂ ਡਿਲੀਟ ਕਰ ਦਵਾਂ, ਲੋਕਾਂ ਨੂੰ ਇਕੱਲਾ ਛੱਡ ਦੇਵਾਂ, ਮੈਂ ਤਾਂ ਇਹਨਾਂ ਨਾਲ ਖੜਾ। ਉਸ ਨੇ ਆਪਣੀ ਹੀ ਸਰਕਾਰ ਦੀਆਂ ਨੀਤੀਆਂ ਨੂੰ ਵੀ ਭੰਡਿਆ, ਉਸ ਨੇ ਅਫਸਰਸ਼ਾਹੀ ਨੂੰ ਵੀ ਨਿਸ਼ਾਨੇ ਤੇ ਲਿਆ, ਉਹਨੇ ਹਾਈ ਕਮਾਂਡ ਨੂੰ ਵੀ ਅੱਖਾਂ ਦਿਖਾਈਆਂ। ਹੁਣ ਇਹ ਆਉਂਦਾ ਵੀਹ ਸੌ ਸਤਾਈ ਦਾ ਦਿਖਦਾ ਭਵਿੱਖ ਸੀ ਕਿ ਜੇ ਉਹ ਇਸ ਮੌਕੇ ਵੀ ਲੋਕਾਂ ਤੋਂ ਦੂਰੇ ਰਹੇ ਹੈ, ਪਾਰਟੀ ਦੇ ਹੁਕਮਾਂ ਨਾਲ ਕੋਈ ਬੋਲ ਨਾ ਬੋਲਿਆ ਹੈ, ਤੇ ਫਿਰ ਲੋਕ ਤਾਂ ਨਹੀਂ ਪਿੰਡਾਂ 'ਚ ਵੜਨ ਦਿੰਦੇ। ਆਪਾਂ ਤਾਂ ਪਹਿਲੇ ਦਿਨ ਤੋਂ ਗੱਲ ਕਰਦੇ ਹਾਂ ਕਿ ਭਰਾਵਾ ਤੁਹਾਡੇ ਲਈ ਪਿੰਡਾਂ 'ਚ ਵੜਨਾ ਔਖਾ ਹੋ ਜਾਣਾ, ਕਿਸੇ ਨੇ ਚਾਹ ਦੀ ਪਤੀਲੀ ਵੀ ਨਹੀਂ ਧਰਨੀ। ਪਰ ਇਹ ਔਖੀ ਘੜੀ ਦੇ ਵਿੱਚ ਜੇ ਪੰਜ ਚਾਰ ਲੀਡਰ ਕੋਈ ਦਿਖਦੇ ਨੇ ਤਾਂ ਉਹਦੀ ਚਰਚਾ ਵੀ ਹੈ। ਜੇ ਕੋਈ ਅਫਸਰ ਦਿਖਦਾ ਹੈ, ਅੰਮ੍ਰਿਤਸਰ ਦੀ ਹੈ ਜਿਹੜੀ ਸਾਕਸ਼ੀ ਸਾਹਨੀ ਸਾਨੀ ਜੇ ਉਹ ਦਿਖਦੀ ਹੈ ਡੀਸੀ, ਤਾਂ ਲੋਕ ਤਾਰੀਫ ਕਰ ਰਹੇ ਨੇ। ਸੋ ਜਿਹੜਾ ਕੰਮ ਕਰੂਗਾ ਫਿਰ ਪੰਜਾਬ ਉਹਦੀ ਸ਼ਲਾਘਾ ਵੀ ਕਰਦਾ, ਉਹਦਾ ਮਾਣ ਵੀ ਕਰਦਾ, ਉਹਦਾ ਪਿਆਰ ਉਹਦਾ ਪਿਆਰ ਵੀ ਕਰਦਾ। ਤੇ ਉਹਨਾਂ 'ਚ ਪਠਾਨ ਮਾਜਰਾ ਦਿਖੇ ਹੀ ਨਹੀਂ, ਪਾਰਟੀ ਨੂੰ ਸ਼ੀਸ਼ਾ ਵੀ ਦਿਖਾ ਕੇ ਕੀ ਮੰਨੀਏ ਫਿਰ ਕਿ ਇਸ ਹੜ੍ਹਾਂ ਦੇ ਵਿੱਚ aamadmiparty ਦੀਆਂ ਨੀਹਾਂ 'ਚ ਇਹ ਹੜ੍ਹਾਂ ਦਾ ਪਾਣੀ ਪੈ ਗਿਆ। ਇਹ ਹੋਰ ਵੀ ਦੋ ਚਾਰ ਦਮ ਸਾਹਮਣੇ ਆਉਣਗੇ ਅਜੇ, ਨਹੀਂ ਤਾਂ ਧੂੰਆਂ ਕੱਢ ਦੋ ਤੁਸੀਂ ਚੁਰਾਨਵੇਂ ਐਮਐਲਏ ਹੋ, ਕੱਲਾ ਕੱਲਾ ਵਿਛਿਆ ਪਿਆ ਹੋਵੇ ਗਲੀ ਗਲੀ, ਤੇਰਾਂ ਸੌ ਪਿੰਡ ਤੁਹਾਡੇ ਲਈ ਕੀ ਔਖੇ ਨੇ। ਦਿੱਲੀ ਜਾ ਕੇ ਵੋਟਾਂ ਮੰਗਣ ਲੱਗੇ ਤੁਹਾਨੂੰ ਬੜਾ ਏਰੀਆ ਇੰਨਾ ਮਿਲ ਗਿਆ ਜੀ ਮੈਨੂੰ ਦੋ ਐਮਐਲਏ ਦਾ, ਜਿਹਦੇ ਫੋਟੋਆਂ ਪਾਉਂਦੇ ਸੀ, ਗੁਜਰਾਤ ਜਾਂਦੇ ਸੀ, ਲਓ ਜੀ ਹੈਂ ਹੁਕਮਾਂ ਪਾਰਟੀ ਦੇ ਹੁਕਮਾਂ ਤੇ ਇੱਥੇ ਵੋਟਾਂ ਮੰਗਦੇ ਹੋਏ, ਅੱਜ ਸੇਵਾ ਕਰਦੇ ਹੋਏ ਪਾਰਟੀ ਦੇ ਹੁਕਮਾਂ ਤੇ ਕਿਉਂ ਨਹੀਂ ਦਿਖੇ? ਸੋ ਇਹ ਸਭ ਦੇ ਦਰਮਿਆਨ ਇੱਕ ਨੁਕਤਾ ਹੋਰ ਉੱਭਰਿਆ, ਉਹ ਨੁਕਤਾ ਵੀ ਗੌਰ ਮੰਗਦਾ। ਉਹ ਨੁਕਤਾ ਹੈ ਮਾਈਨਿੰਗ ਨੂੰ ਲੈ ਕੇ।
ਕਹਿੰਦੇ ਜੀ ਕਿਸੇ ਸਮੇਂ ਲੋਕ ਆਪਣੀਆਂ ਖੇਤਾਂ ਦੇ ਵਿੱਚ ਮਿੱਟੀ ਪੱਟ ਕੇ ਕਿਨਾਰਿਆਂ ਤੇ ਲਾ ਲੈਂਦੇ ਸੀ ਦਰਿਆਵਾਂ ਤੋਂ, ਤਾਂ ਕਿ ਵੀ ਦਰਿਆ ਮਾਰ ਨਾ ਕਰੇ। ਪਰ ਮਾਈਨਿੰਗ ਵਾਲਿਆਂ ਨੇ ਇੰਨਾ ਕੁਝ ਪੱਧਰਾ ਕਰਤਾ ਵਾ, ਮਿੱਟੀ ਛੱਡੀਓ ਨਹੀਂ, ਰੇਤਾ ਛੱਡਿਆ ਹੀ ਨਹੀਂ। ਤੇ ਜੇ ਕੋਈ ਗਲਤੀ ਨਾਲ ਪੱਟਣ ਦੀ ਵੀ ਕੋਸ਼ਿਸ਼ ਕਰ ਲਵੇ ਤਾਂ ਉਹਦੇ ਤੇ ਫਿਰ ਸਰਕਾਰ ਕੇਸ ਪਾਉਂਦੀ ਹੈ। ਫਿਰ ਸੈਟਲਾਈਟ ਰਾਹੀਂ ਦਿਖ ਜਾਂਦਾ, ਜਿਵੇਂ ਪਰਾਲੀ ਦੀ ਅੱਗ ਦਿਖ ਜਾਂਦੀ ਹੈ ਸੈਟਲਾਈਟ ਰਾਹੀਂ, ਉਵੇਂ ਕਹਿੰਦੇ ਵੀ ਦਿਖ ਜਾਂਦਾ। ਮਤਲਬ ਆਪਣੇ ਹੀ ਖੇਤ ਨੂੰ, ਆਪਣੇ ਹੀ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਵੀ ਤੁਸੀਂ ਜਿਹੜਾ ਤੁਹਾਡੇ ਹੀ ਖੇਤਾਂ 'ਚ ਵਗਦਾ ਦਰਿਆ ਹੈ, ਤੁਸੀਂ ਉਹਦੀ ਮਿੱਟੀ ਨਹੀਂ ਪੱਟ ਸਕਦੇ। ਹੁਣ ਜੇ ਹੜ੍ਹ ਤੋਂ ਬਾਅਦ ਜਦੋਂ ਪਾਣੀ ਉਤਰ ਗਿਆ ਤਾਂ ਆਪਣੇ ਹੀ ਖੇਤ 'ਚ ਆਈ ਹੋਈ ਮਿੱਟੀ ਨਹੀਂ ਚੱਕ ਸਕਦੇ ਤੁਸੀਂ, ਰੇਤਾ ਨਹੀਂ ਚੱਕ ਸਕਦੇ। ਮਾਈਨਿੰਗ ਸਰਕਾਰ ਸਰਕਾਰ ਦੀ ਸ਼ਹਿ ਤੇ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਬਾਦਲਾਂ ਦੇ ਟਾਈਮ ਵੀ ਦੱਬ ਕੇ ਹੋਈ, ਜਿਹੜੀ ਕੈਪਟਨ ਦੇ ਟਾਈਮ ਵੀ ਦੱਬ ਕੇ ਹੋਈ, ਜਿਹੜੀ ਹੁਣ ਵੀ ਚੱਲ ਰਹੀ ਹੈ। ਸੋ ਸਰਕਾਰਾਂ ਬਦਲੀਆਂ, ਲੈਂਡ ਮਾਫੀਆ ਤੋਂ ਲੈ ਕੇ ਇਹ ਮਾਈਨਿੰਗ ਮਾਫੀਆ ਨਹੀਂ ਬਦਲਿਆ, ਤੇ ਨਤੀਜਾ ਫਿਰ ਬੰਨ ਵੀ ਕਮਜ਼ੋਰ ਹੁੰਦੇ ਨੇ, ਹੈਂ ਦਰਿਆ ਵੀ ਤੁਸੀਂ ਖੋਖਲੇ ਕਰਦੇ ਹੋ, ਟੋਏ ਅੱਡੇ ਅੱਡੇ ਪਾ ਦਿੰਦੇ ਹੋ, ਸਾਰਾ ਕੁਝ, ਫਿਰ ਉਹਦਾ ਨਤੀਜਾ ਭੋਗ ਰਿਹਾ ਪੰਜਾਬ। ਸੋ ਇੱਕ ਇਸ ਨੁਕਤੇ ਤੋਂ ਇਹ ਤੋਂ ਵੀ ਗਾਂਹ ਕੀ ਇਹਨਾਂ ਹੜ੍ਹਾਂ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਦਾ ਵੀ ਯੋਗਦਾਨ ਹੈ ਕਿ ਹੜ੍ਹ ਤਾਂ ਆਏ ਕਿ ਉਹਨੇ ਵੀ ਆਪਣਾ ਰੋਲ ਨਿਭਾਇਆ? ਜਿਸ ਤਰ੍ਹਾਂ ਤੁਸੀਂ ਉਹਦੇ ਲਈ ਮਿੱਟੀ ਪੱਟੀ, ਜਿਹਦੇ ਲਈ ਉਹ ਤੁਸੀਂ ਸੜਕਾਂ ਤੇ ਪਾਉਣ ਲਈ, ਸਾਰਾ ਕੁਝ ਕਰਨ ਲਈ, ਹੈ ਨਾ, ਤੁਸੀਂ ਆਪਣੇ ਹਿਸਾਬ ਨਾਲ ਖੇਤਾਂ ਦੀ ਵੱਢ ਟੁੱਕ ਕੀਤੀ, ਆਪਣੇ ਹਿਸਾਬ ਨਾਲ ਤੁਸੀਂ ਬੰਨ ਬਣਾ ਰਹੇ ਹੋ, ਇਹ ਉਹ ਸਾਰਾ ਉਹਦਾ ਵੀ ਨਤੀਜਾ। ਇਹ ਸਾਰਾ ਜਿਹੜਾ ਭੋਗਣਾ ਪੈ ਰਿਹਾ ਕੀ ਉਹ ਵੀ ਪਹਿਲੂ ਹੈ। ਇਹ ਸਭ ਦੇ ਦਰਮਿਆਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖੀ ਹੈ ਜੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੇਂਦਰ ਦੇ ਨਾਮ ਚਿੱਠੀ ਲਿਖ ਕੇ ਕਹਿੰਦੇ ਨੇ ਕਿ ਜੀ ਸਾਡਾ ਸੱਠ ਹਜ਼ਾਰ ਕਰੋੜ ਬਕਾਇਆ ਖੜਾ, ਉਹ ਮੋੜ ਦਿਓ। ਬਿਲਕੁਲ ਜੀ, ਕੇਂਦਰ ਸਾਡਾ ਅੱਠ ਹਜ਼ਾਰ ਕਰੋੜ ਦੇ ਕਰੀਬ ਪੇਂਡੂ ਵਿਕਾਸ ਫੰਡ ਰੋਕੀ ਬੈਠਾ ਹੈ, ਹੈ ਨਾ। ਇਸੇ ਤਰ੍ਹਾਂ ਮਤਲਬ ਸਾਡਾ ਦੂਸਰਾ ਫੰਡ ਪਿਆ ਉਹਨਾਂ ਕੰਨੀ ਜਿਹੜਾ ਆਪਣਾ ਜੀ ਐਸ ਟੀ ਵਾਲਾ ਬਕਾਇਆ ਖੜਾ ਹੈ, ਹੈਂ ਇਸ ਤੋਂ ਇਲਾਵਾ ਹੋਰ ਫੰਡ ਨੇ ਕੁਝ, ਉਹ ਸੜਕਾਂ ਸੁੜਕਾਂ ਵਾਲਾ ਪਿਆ। ਸੋ ਸੱਠ ਹਜ਼ਾਰ ਕਰੋੜ ਦੇ ਕਰੀਬ ਹੈ ਜੀ, ਕਹਿੰਦੇ ਉਹ ਦੇ ਦਿਓ। ਬਈ ਤੁਸੀਂ ਇਸ ਨੂੰ ਕੁਦਰਤੀ ਰਾਸ਼ਟਰੀ ਆਫਤ ਐਲਾਨਣ ਦੇ ਲਈ ਕਿਉਂ ਨਹੀਂ ਪੁਰਜੋਰ ਕੋਸ਼ਿਸ਼ ਕਰਦੇ? ਮੁੱਖ ਮੰਤਰੀ ਸਾਹਿਬ, ਇਹ ਮੌਕੇ ਚਿੱਠੀਆਂ ਲਿਖਣ ਦੇ ਨਹੀਂ, ਇਹ ਆਵਾਜ਼ ਬੁਲੰਦ ਕਰਨ ਦੇ, ਸਾਰੀਆਂ ਪਾਰਟੀ ਦੇ ਨੁਮਾਇੰਦਿਆਂ ਨੂੰ ਲੈ ਕੇ ਦਿੱਲੀ ਜਾਣ ਦੇ ਨੇ। ਚਲੋ ਤੁਹਾਡਾ ਤਾਂ ਸਰ ਗਿਆ ਹੈਲੀਕਾਪਟਰ ਦੇ ਕੇ, ਤੁਹਾਡਾ ਤਾਂ ਸਰ ਗਿਆ ਤਿੰਨ ਤਰੀਕ ਤੱਕ ਹੋਰ ਛੁੱਟੀਆਂ ਵਧਾ ਕੇ ਕਿ ਲਓ ਜੀ ਹੁਣ ਤਿੰਨ ਸਤੰਬਰ ਤੱਕ ਛੁੱਟੀਆਂ।
ਪਰ ਜਨਾਬ, ਪੰਜਾਬ ਦੇ ਲਈ ਚੁਣੌਤੀ ਨਵੀਂ ਖੜ੍ਹੀ ਹੈ। ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਮੌਸਮ ਵਿਭਾਗ ਅਨੁਸਾਰ ਅੱਜ ਵੀ ਲਗਭਗ ਅੱਸੀ ਤੋਂ ਸੌ ਫੀਸਦੀ ਮੀਂਹ ਆ, ਕੱਲ੍ਹ ਨੂੰ ਵੀ ਪੰਜਾਬ 'ਚ ਅੱਸੀ ਤੋਂ ਸੌ ਫੀਸਦੀ ਮੀਂਹ ਆ ਤੇ ਉਹ ਤੋਂ ਅਗਲੇ ਵੀ ਦੋ ਕੁ ਦਿਨ ਭਾਰੀ ਦੱਸੇ ਜਾ ਰਹੇ ਨੇ। ਅਗਲੇ ਚਾਰ ਪੰਜ ਦਿਨ ਅਜੇ ਭਾਰੀ ਹੈਗੇ, ਜਦੋਂ ਕਿ ਕਹਿੰਦੇ ਕਿ ਅਗਸਤ ਮਹੀਨੇ 'ਚ ਤਾਂ ਪੱਚੀ ਸਾਲ ਦਾ ਰਿਕਾਰਡ ਟੁੱਟ ਗਿਆ। ਜਿਸ ਕਦਰ ਮੀਂਹ ਪਿਆ, ਦੋ ਸੌ ਤਰਵੰਜਾ ਐਮ ਐਮ ਕਹਿੰਦੇ ਜੀ ਬੱਦਲ ਵਰੇ ਨੇ ਅਗਸਤ ਮਹੀਨੇ 'ਚ, ਜਿਹੜੇ ਆਮ ਨਾਲੋਂ ਚੁਹੱਤਰ ਫੀਸਦੀ ਜ਼ਿਆਦਾ ਨੇ। ਤੇ ਅਜੇ ਗੁਰਦਾਸਪੁਰ ਤੇ ਪਠਾਨਕੋਟ ਦੀ ਜੇ ਮੈਂ ਗੱਲ ਕਰਾਂ, ਕਹਿੰਦੇ ਜੀ ਪਠਾਨਕੋਟ ਦੇ ਵਿੱਚ ਆਮ ਜੇ ਮੰਨਿਆ ਜਾਵੇ ਤਾਂ ਅੱਠ ਸੌ ਪੱਚੀ ਐਮ ਐਮ ਮੀਂਹ ਪੈਣਾ ਚਾਹੀਦਾ ਸੀ, ਕਹਿੰਦੇ ਜਦੋਂ ਕਿ ਉੱਥੇ ਇਕੱਲੇ 'ਚ ਚੌਦਾਂ ਸੌ ਉਨਤਾਲੀ ਐਮ ਐਮ ਮੀਂਹ ਪੈ ਗਿਆ। ਮਤਲਬ ਇਸੇ ਤਰ੍ਹਾਂ ਜਦੋਂ ਕਿ ਕਹਿੰਦੇ ਗੁਰਦਾਸਪੁਰ ਦੇ ਵਿੱਚ ਪੰਜ ਸੌ ਤੋਂ ਉੱਪਰ ਐਮ ਐਮ ਤੋਂ ਪਾਣੀ ਮੀਂਹ ਨਹੀਂ ਪੈਣਾ ਚਾਹੀਦਾ ਸੀ, ਪਰ ਨੌ ਸੌ ਸਤਾਈ ਐਮ ਐਮ ਤੋਂ ਵੱਧ ਮੀਂਹ ਪੈ ਗਿਆ। ਤੇ ਅਗਸਤ ਮਹੀਨੇ 'ਚ ਐਵਰੇਜ ਜਿਹੜੀ ਆਈ ਦੋ ਸੌ ਤਰਵੰਜਾ ਪੁਆਇੰਟ ਸੱਤ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ, ਜਿਹੜਾ ਕਿ ਆਮ ਨਾਲੋਂ ਚੁਹੱਤਰ ਪ੍ਰਤੀਸ਼ਤ ਜ਼ਿਆਦਾ। ਤੇ ਆਉਂਦੇ ਸਮੇਂ ਲਈ ਪਠਾਨਕੋਟ, ਗੁਰਦਾਸਪੁਰ, ਕਪੂਰਥਲਾ, ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਹੁਸ਼ਿਆਰਪੁਰ, ਰੋਪੜ, ਹੈ ਨਾ, ਇਹ ਸਾਰਾ ਖੇਤਰ ਤੇ ਇੱਧਰ ਨਵਾਂ ਸ਼ਹਿਰ ਵਾਲੀ ਬੈਲਟ, ਫਤਿਹਗੜ੍ਹ ਸਾਹਿਬ, ਮੋਹਾਲੀ ਖੇਤਰ, ਇਹਨਾਂ ਸਾਰਿਆਂ 'ਚ ਵੀ ਅਗਲੇ ਬਹੱਤਰ ਘੰਟਿਆਂ ਲਈ ਰੈੱਡ ਅਲਰਟ ਜਾਰੀ ਹੈ ਜਨਾਬ। ਪੰਜਾਬ ਦੀ ਮੁਸੀਬਤ ਘੱਟ ਨਹੀਂ ਰਹੀ ਤੇ ਸਰਕਾਰ ਚਿੱਠੀ ਪੱਤਰਾਂ ਰਾਹੀਂ ਡੰਗ ਸਾਰ ਰਹੀ ਆ, ਪਰ aamadmiparty ਦੇ ਇੱਕ ਐਮ ਐਲ ਏ ਨੇ ਆਪਣੀ ਪਾਰਟੀ ਨੂੰ ਸ਼ੀਸ਼ਾ ਦਿਖਾਤਾ ਤੇ ਹੋਰਨਾਂ ਨੂੰ ਵੀ ਕਹਿਤਾ ਕਿ ਸੱਚ ਬੋਲੋ, ਇਹ ਹੜ੍ਹਾਂ ਦਾ ਪਾਣੀ aamadmiparty ਦੀਆਂ ਨੀਹਾਂ 'ਚ ਪੈ ਗਿਆ ਜਨਾਬ। ਇਹ ਸਭ ਫਿਕਰਾਂ ਦੇ ਵਿੱਚ ਜਦੋਂ ਪੰਜਾਬ ਹੜ੍ਹ ਦੀ ਚਪੇਟ 'ਚ ਹੈ, ਹੜ੍ਹ ਦੀ ਲਪੇਟ 'ਚ ਹੈ, ਸਰਕਾਰ ਕਿਤੇ ਲੱਭਿਆ ਨਹੀਂ ਰੜਕਦੀ। ਜੇ ਕੋਈ ਪ੍ਰਸ਼ਾਸਨਿਕ ਅਧਿਕਾਰੀ, ਐਮ ਐਲ ਏ, ਲੀਡਰ, ਵਰਕਰ ਆਪਣੇ ਪੱਧਰ ਤੇ ਕੁਝ ਕਰ ਵੀ ਰਿਹਾ ਤਾਂ ਉਹਦੇ ਵਿੱਚ ਲੋਕ ਵੱਡੀ ਗਿਣਤੀ 'ਚ ਮੂਹਰੇ ਨੇ। ਪਰ ਇਸ ਸਭ ਦੇ ਦਰਮਿਆਨ ਕੇਂਦਰ ਨੇ ਭਾਖੜਾ ਡੈਮ ਤੇ ਪੂਰਨ ਕਬਜ਼ਾ ਕਰ ਲਿਆ। ਪਹਿਲਾਂ ਤਾਂ ਡੈਮ ਸੇਫਟੀ ਐਕਟ ਦੇ ਰੂਪ 'ਚ ਹੈ, ਫਿਰ ਪਾਣੀਆਂ ਦੀ ਵੰਡ ਦੇ ਰੂਪ 'ਚ ਹੈ, ਫਿਰ ਉੱਥੇ ਸੈਕਟਰੀ ਲਾਉਣ 'ਚ, ਅਧਿਕਾਰੀ ਲਾਉਣ 'ਚ ਉਸ ਫਾਰਮੂਲੇ ਤਹਿਤ ਹੈ। ਪਰ ਲੈ ਦੇ ਕੇ ਸੁਰੱਖਿਆ ਵਾਲਾ ਇੱਕ ਨੁਕਤਾ ਬਚਿਆ ਸੀ ਇਹਨਾਂ ਕੋਲ ਕਿ ਵੀ ਹਾਂ ਪੰਜਾਬ ਪੁਲਿਸ ਉੱਥੇ ਤੈਨਾਤ ਆ। ਉਹ ਪਿਛਲੇ ਦਿਨੀ ਜਦੋਂ ਹਰਿਆਣਾ ਨਾਲ ਪੰਗਾ ਪਿਆ ਤੇ ਜਿਵੇਂ ਜੀ ਕਹਿੰਦੇ ਜੀ ਬੀਬੀਐਮਬੀ ਦਾ ਚੇਅਰਮੈਨ ਘੇਰ ਲਓ ਜੀ, ਇਹਨੂੰ ਅੰਦਰ ਡੱਕ ਲਓ ਜੀ, ਧਰਨਾ ਲਾ ਦਿਓ ਜੀ, ਟੈਂਟ ਲਾ ਲਓ ਜੀ, ਫੱਟਾ ਨਹੀਂ ਗਿਰਨ ਦਿੰਦੇ ਜੀ। ਕੇਂਦਰ ਨੇ ਕੱਢ ਲਿਆ ਪੁਰਾਣਾ ਚਿੱਠਾ ਚੁੱਠਾ ਜਿਹਾ। ਹੋਇਆ ਤਾਂ ਇਹ ਕਾਂਗਰਸੀਆਂ ਦੇ ਰਾਜ 'ਚ ਪ੍ਰਵਾਨ ਹੈ ਕਿ ਹਾਂ ਵੀ ਡੈਮ ਦੇ ਉੱਤੇ ਜੀ ਕੇਂਦਰ ਦਾ ਕੰਟਰੋਲ, ਕੇਂਦਰੀ ਟੀਮਾਂ ਦਸਤੇ ਤੈਨਾਤ ਹੋਣਗੇ, ਪਰ ਲਾਗੂ ਭਾਈ bhagwantmann ਦੀ ਸਰਕਾਰ 'ਚ ਹੋ ਰਿਹਾ।
ਜਿਨ੍ਹਾਂ ਦੇ ਟਾਈਮ 'ਚ ਇਹ ਅਮਲੀ ਰੂਪ 'ਚ ਹੋਇਆ ਸੀ, ਨਾ ਉਹ ਲੱਭ ਰਹੇ ਨੇ, ਕਾਂਗਰਸੀ ਕੁਸਕ ਰਹੇ ਨੇ ਕਿਤੇ। ਜਿਨ੍ਹਾਂ ਦੇ ਰਾਜ 'ਚ ਲਾਗੂ ਹੋ ਰਿਹਾ, ਨਾ ਉਹ ਇਹਦੇ ਖਿਲਾਫ ਕੁਝ ਬੋਲਦੇ ਨਜ਼ਰ ਆ ਰਹੇ ਨੇ। ਹਾਂ, ਉੱਕੀ ਦੁੱਕੀ ਮੀਡੀਆ ਤੇ ਕੋਈ ਬਿਆਨੀਆਂ, ਕੋਈ ਵਿਰੋਧ ਪ੍ਰਗਟਾ ਦੋ ਤਾਂ ਇਹਨੂੰ ਵਿਰੋਧ ਨਹੀਂ ਕਹਿੰਦੇ ਜਨਾਬ। ਵਿਰੋਧ ਹੁੰਦਾ ਕਿ ਹੁਣ ਤੁਸੀਂ ਜਾ ਕੇ, ਚਾਹੇ ਉਹ ਸੱਤਾਧਾਰੀ ਧਿਰ, ਚਾਹੇ ਵਿਰੋਧੀ ਧਿਰ, ਚਾਹੇ ਬਾਕੀ ਸਿਆਸੀ ਦਲ, ਉਹ ਜਿਹੜੇ ਸੀ I S F ਦੇ ਜਵਾਨ ਪਹੁੰਚੇ ਨੇ, ਉਹਨਾਂ ਨੂੰ ਕਹਿੰਦੇ ਕਿ ਭਾਈ ਇੱਥੇ ਸਾਡੀ ਉਹ ਪੁਲਿਸ ਲੱਗੂਗੀ, ਇਹ ਡੈਮ ਸਾਡਾ, ਕੰਟਰੋਲ ਸਾਡੇ ਕੋਲ ਰਹੂਗਾ, ਹਿਮਾਚਲ ਨਾਲ ਤੁਸੀਂ ਰਾਬਤਾ ਕਰਦੇ ਨਹੀਂ ਕੀਤਾ। ਆਖਰ ਜੀ ਇਕੱਤੀ ਤਰੀਕ ਨੂੰ ਲੰਘੇ ਕੱਲ ਕੇਂਦਰੀ ਸੁਰੱਖਿਆ ਦਸਤਿਆਂ ਨੇ, ਸੀ I S F ਦੇ ਡੇਢ ਸੌ ਤੋਂ ਵੱਧ ਜਵਾਨਾਂ ਨੇ ਭਾਖੜਾ ਡੈਮ ਨੰਗਲ ਦਾ ਕੰਟਰੋਲ ਆਪਣੇ ਹੱਥ 'ਚ ਲੈ ਲਿਆ। ਮੈਂ ਉਸ ਦਿਨ ਵੀ ਇਸ ਮਾਧਿਅਮ ਰਾਹੀਂ ਜਾਣਕਾਰੀ ਦਿੱਤੀ ਸੀ, ਜਦੋਂ ਕੇਂਦਰੀ ਟੀਮਾਂ ਨੰਗਲ ਟਾਊਨਸ਼ਿਪ ਦੇ ਵਿੱਚ ਕੁਆਟਰ ਭਾਲਦੀਆਂ ਫਿਰਦੀਆਂ ਸੀ, ਨਿਸ਼ਾਨਦੇਹੀ ਕਰਦੀਆਂ ਫਿਰਦੀਆਂ ਸੀ, ਜਦੋਂ ਮੁਰੰਮਤ ਤੋਂ ਬਾਅਦ ਉਸ ਨੂੰ ਚੈੱਕ ਕਰਨ ਆਈਆਂ, ਉਸ ਦੀ ਨਿਗਰਾਨੀ ਕਰਨ ਆਈਆਂ, ਦੇਖ ਰੇਖ ਕਰਨ ਆਈਆਂ ਕਿ ਠੀਕ ਹੈ, ਪਾਸ ਕਰਨ ਆਈਆਂ। ਮੈਂ ਉਸ ਦਿਨ ਵੀ ਗੱਲ ਕੀਤੀ ਸੀ ਜਦੋਂ ਦੋ ਸੌ ਦੇ ਕਰੀਬ ਉਹਨਾਂ ਦੇ ਨੁਮਾਇੰਦੇ ਸੀ ਐਸ ਐਫ ਦੇ ਇੱਥੇ ਪਹੁੰਚੇ, ਜਿਨ੍ਹਾਂ 'ਚ ਅਧਿਕਾਰੀ ਵੀ ਸੀ, ਹੋਰ ਅਮਲਾ ਫੱਲਾ ਵੀ ਸੀ, ਨੱਬੇ ਦੇ ਕਰੀਬ ਕੁਆਟਰ ਤਿਆਰ ਕਰਕੇ ਉਹਨਾਂ ਨੂੰ ਅਲਾਟ ਹੋਣ ਦੀ ਗੱਲ ਹੋਈ। ਮੈਂ ਉਸ ਸਮੇਂ ਵੀ ਗੱਲ ਕੀਤੀ। ਤੇ ਹੁਣ ਇਕੱਤੀ ਤਰੀਕ ਨੂੰ ਸੌ ਤੋਂ ਵੱਧ ਜਵਾਨਾਂ ਨੇ ਸੰਭਾਲ ਲਿਆ, ਅੱਜ ਪੰਜਾਹ ਹੋਰ ਉਹ 'ਚ ਸ਼ਾਮਲ ਹੋ ਗਏ, ਡੇਢ ਸੌ ਦੇ ਕਰੀਬ ਜਵਾਨਾਂ ਨੇ ਸੰਭਾਲ ਲਿਆ ਮੋਰਚਾ। ਰੋਟੇਸ਼ਨ ਚੱਲੀ ਜਾਊਗੀ, ਪੰਜਾਹ ਤੋਂ ਸੱਤਰ ਜਵਾਨ ਕਹਿੰਦੇ ਹੋਰ ਆਉਂਦੇ ਸਮੇਂ 'ਚ ਉਹਨਾਂ ਨੂੰ ਜੁਆਇਨ ਕਰ ਲੈਣਗੇ। ਦੋ ਸੌ ਦੇ ਕਰੀਬ ਜਵਾਨ ਉੱਥੇ ਪਹੁੰਚੇ ਹੋਏ ਨੇ ਨੰਗਲ ਟਾਊਨਸ਼ਿਪ ਦੇ ਵਿੱਚ। ਪਰ ਇਹ ਇਕੱਲਾ ਭਾਖੜਾ ਡੈਮ ਤੇ ਕਬਜ਼ੇ ਦੀ ਕਵਾਇਦ ਨਹੀਂ, ਇਹ ਤੋਂ ਅੱਗੇ ਵੱਧ ਕੇ ਕਲੋਨੀਆਂ ਉਸਰਨ ਦਾ ਵੀ ਮੈਂ ਪੱਖ ਰੱਖਿਆ ਸੀ ਕਿ ਭਾਈ ਉਹ ਤਾਂ ਹੁਣ ਜਿੱਥੇ ਭਾਖੜਾ ਡੈਮ ਹੈ, ਜਿਹੜਾ ਭਾਖੜਾ ਪਿੰਡ ਹੈ, ਹਿਮਾਚਲ ਤੇ ਪੰਜਾਬ ਦੀ ਜਿਹੜੀ ਹੱਦ ਹੈ, ਉੱਥੇ ਕਹਿੰਦੇ ਏਰੀਆ ਵੀ ਤੈਅ ਕਰ ਗਈ ਦਿੱਲੀ ਵਾਲੀ ਕਮੇਟੀ, ਇਹਨਾਂ ਦੀ ਕੋਈ ਜਿਹੜੀ ਆਈ ਸੀ ਨਿਗਰਾਨ ਕਮੇਟੀ, ਤੇ ਉਹ ਉੱਥੇ ਕਹਿੰਦੇ ਕਲੋਨੀ ਉਸਾਰ ਕੇ ਦਊਗੀ ਕਿ ਇਹ ਕਹਿੰਦੇ ਇਹ ਫਲੈਟ ਫਲੂਟ ਜੇ ਨਹੀਂ ਰਹਿਣ ਜੋਗੇ ਇਹਨਾਂ ਲਈ, ਹੈ ਨਾ, ਇਹ ਕੁਆਟਰਾਂ 'ਚ ਨਹੀਂ ਰਹਿਣਗੇ ਇਹਨਾਂ 'ਚ। ਚਲੋ ਜੀ, ਪਰ ਜਨਾਬ ਸਰਕਾਰ ਦਾ ਉਹੋ ਜਿਹਾ ਕੋਈ ਵਿਰੋਧ, ਕੋਈ ਰੋਸਾ, ਕੋਈ ਪ੍ਰਗਟਾਵਾ ਕਿਤੇ ਲੱਭਿਆ ਨਹੀਂ ਲੱਭਿਆ ਕਿ ਸਰਕਾਰ ਇਹਦੇ ਤੇ ਵਿਰੋਧ ਕਰਦੀ ਕਿਤੇ ਨਜ਼ਰ ਆਈ ਹੋਵੇ। ਹਾਂ, ਜੋ ਕੇਂਦਰ ਸਰਕਾਰ ਕਰ ਰਹੀ ਆ, ਉਹ ਕਹਿੰਦੇ ਜੀ ਉੱਥੇ ਕਮੇਟੀਆਂ ਦੀ ਬੈਠਕ ਹੋਈ ਆ ਇੱਕ ਦੇਸ਼ ਇੱਕ ਚੋਣ ਨੂੰ ਲੈ ਕੇ। ਇੱਕ ਦੇਸ਼ ਇੱਕ ਚੋਣ ਵਾਲੇ ਦੇ ਵਿੱਚੋਂ ਇੱਕ ਫਾਰਮੂਲਾ ਲੱਭ ਲਿਆ ਕਿ ਸਾਲ 'ਚ ਜਿਮਨੀ ਚੋਣਾਂ ਦੋ ਵਾਰੇ ਹੋਣਗੀਆਂ। ਵੈਸੇ ਤਾਂ ਜਦੋਂ ਇੱਕ ਦੇਸ਼ ਇੱਕ ਚੋਣ ਵਾਲਾ ਫਾਰਮੂਲਾ ਜਿਵੇਂ ਲਾਗੂ ਕਰਨ ਨੂੰ ਸਰਕਾਰ ਤਨਦੇਹੀ ਨਾਲ ਲੱਗੀ ਆ, ਆਉਂਦੇ ਸਮੇਂ ਦੇ ਵਿੱਚ ਵਿਧਾਨ ਸਭਾ ਦੀਆਂ ਸੀਟਾਂ ਦੀ ਅਦਲਾ ਬਦਲੀ ਕਿਉਂਕਿ ਲੋਕ ਸਭਾ ਦੇ ਹਵਾਲੇ ਨਾਲ ਹੋ ਜਾਣੀ ਆ, ਲੋਕ ਸਭਾ ਸੀਟਾਂ ਵਧਣੀਆਂ, ਬੇਸ਼ੱਕ ਭਾ ਪੰਜਾਬ ਦੀਆਂ ਵੀ ਵਧਣੀਆਂ, ਤੇਰਾਂ ਤੋਂ ਵੀਹ ਹੋਣ ਦੀ ਉਮੀਦ ਆ। ਉਸ ਹਿਸਾਬ ਨਾਲ ਸਾਡੀਆਂ ਵਿਧਾਨ ਸਭਾ ਦੀਆਂ ਸੀਟਾਂ ਵੀ ਫਿਰ ਹੈ ਨਾ ਤੇ ਵੱਧ ਜਾਣੀਆਂ, ਮਤਲਬ ਇੱਕ ਸੌ ਅੱਸੀ ਦੇ ਕਰੀਬ ਚਲੀਆਂ ਜਾਣੀਆਂ ਸਾਡੀਆਂ ਉਹ ਸੀਟਾਂ ਵੀ। ਪਰ ਉਹਦੇ ਬਾਵਜੂਦ ਵੀ ਓਵਰਆਲ ਸੰਸਦ 'ਚ ਸਾਡੀ ਨੁਮਾਇੰਦਗੀ ਘਟਣੀ ਆ ਭਾਰਤੀ ਸੰਸਦ 'ਚ, ਕਿਉਂਕਿ ਸਾਡੇ ਮੁਕਾਬਲੇ ਯੂਪੀ ਬਿਹਾਰ ਦੀ ਗਿਣਤੀ ਵੱਡੀ ਰੇਸ਼ੋ 'ਚ ਵਧਣੀ ਆ। ਫਿਰ ਅਸੀਂ ਹੁਣ ਤੇਰਾਂ ਦੇ ਮੁਕਾਬਲੇ ਜਿੱਥੇ ਖੜੇ ਸੀ, ਵੀਹ ਹੋ ਕੇ ਵੀ ਅਸੀਂ ਉੱਥੇ ਮੁਕਾਬਲੇ 'ਚ ਨਹੀਂ ਰਹਿਣਾ, ਉਹ ਤੋਂ ਹੋਰ ਪਿਛਾਂਹ ਆ ਜਾਣਾ। ਇਹ ਵੀ ਨੁਕਤਾ ਵਾਚਣਯੋਗ ਹੈ। ਫਿਰ ਜਦੋਂ ਇੱਕ ਦੇਸ਼ ਇੱਕ ਚੋਣ ਲਾਗੂ ਕਰਨ ਦੀ ਗੱਲ ਆਈ, ਆਪਾਂ ਤਦ ਵੀ ਇਸ ਮਾਧਿਅਮ ਰਾਹੀਂ ਗੱਲ ਕਰਦੇ ਰਹੇ ਹਾਂ ਕਿ ਸੁਣਨ ਨੂੰ ਬਹੁਤ ਚੰਗਾ ਲੱਗਦਾ ਕਿ ਪੂਰੇ ਦੇਸ਼ 'ਚ ਇਕੱਠੀਆਂ ਚੋਣਾਂ ਕਰਾ ਲਓ, ਪਰ ਜਿਹੋ ਜਿਹੀ ਖਰੀਦੋ ਫਰੋਖਤ ਦਾ ਧੰਦਾ, ਜਿਹੋ ਜਿਹਾ ਤੋੜ ਮੋੜ ਦਾ ਧੰਦਾ, ਜਿਹੋ ਜਿਹਾ ਕਿਸੇ ਦੇ ਭ੍ਰਸ਼ਟਾਚਾਰ 'ਚ ਫਸਣ ਕਰਕੇ ਅੰਦਰ ਬਾਹਰ ਹੋਣ ਦਾ ਮੁੱਦਾ ਹੈ, ਉੱਥੇ ਫਿਰ ਕੀ ਕਰਿਆ ਕਰੋਗੇ ਜੀ? ਐਂ ਲਟਕ ਕੇ ਚੱਲਿਆ ਕਰਨਗੀਆਂ। ਫਿਰ ਜ਼ਿਆਦਾ ਸਮਾਂ ਮੁੱਖ ਮੰਤਰੀ ਦੀ ਬਜਾਏ ਰਾਜਪਾਲ ਦਾ ਰਾਜ ਚੱਲਿਆ ਕਰੂਗਾ। ਫਿਰ ਸਵਾਲ ਤਾਂ ਵੀ ਖੜਾ। ਫਿਰ ਉਹਦੇ ਨਾਲ ਮੌਸਮ ਆ, ਤਿਉਹਾਰਾਂ ਦਾ, ਫਸਲਾਂ ਦਾ ਉਹ ਚੱਕਰੀ ਵੀ ਖੜਾ। ਹਰ ਸੂਬੇ ਦੀ, ਹਰ ਖਿੱਤੇ ਦੀ ਮੌਸਮ ਦੇ ਹਿਸਾਬ ਨਾਲ, ਆਪਣੇ ਸੱਭਿਆਚਾਰ ਦੇ ਹਿਸਾਬ ਨਾਲ, ਆਪਣੇ ਤਿੱਥ ਤਿਉਹਾਰਾਂ ਦੇ ਹਿਸਾਬ ਨਾਲ, ਆਪਣੇ ਫਸਲੀ ਅਰਥ ਚੱਕਰ ਦੇ ਹਿਸਾਬ ਨਾਲ ਵੱਖੋ ਵੱਖਰਾ ਤਰੀਕਾ ਖੜਾ ਕਿ ਉਹਨਾਂ ਨੇ ਉਹਦੇ ਵਿੱਚੋਂ ਕਿਵੇਂ ਲੰਘਣਾ, ਕਿਵੇਂ ਨਹੀਂ, ਕਦੋਂ ਉਹਦੇ ਵਿੱਚੋਂ ਬਾਹਰ ਆ ਕੇ ਉਹਨਾਂ ਨੇ ਚੋਣਾਂ ਕਰਾਉਣੀਆਂ, ਨਹੀਂ ਕਰਾਉਣੀਆਂ। ਫਿਰ ਪੂਰੇ ਦੇਸ਼ ਨੂੰ ਇੱਕੋ ਰੱਸੇ ਨਾਲ ਬੰਨ੍ਹਣ ਦੀ ਕਵਾਇਦ ਕਿਵੇਂ ਜੀ? ਇਹ ਸਵਾਲ ਤਾਂ ਪੈਦਾ ਹੋ ਜਾਣਾ। ਫਿਰ ਤੁਸੀਂ ਇਕੱਠੀਆਂ ਚੋਣਾਂ ਜਦੋਂ ਕਰਾਉਂਗੇ, ਹੁਣ ਪੰਜਾਬ 'ਚ ਹੜ੍ਹ ਆਏ ਨੇ, ਤੁਸੀਂ ਇਹਨਾਂ ਦਿਨਾਂ 'ਚ ਕਹੋ ਜੀ ਨਹੀਂ ਅਸਾਂ ਚੋਣਾਂ ਦਾ ਦਿਨ ਹੈ ਜੀ ਸਾਡਾ, ਦੱਸੋ ਕੀ ਕਰੋਗੇ? ਇਹ ਵੱਡੀ ਉਦਾਹਰਨ ਹੈ ਕਿ ਇਹਨਾਂ ਦਿਨਾਂ 'ਚ ਜੇ ਪੰਜਾਬ 'ਚ ਹੜ੍ਹ ਆਏ ਨੇ ਤਾਂ ਤੁਸੀਂ ਕਹੋ ਜੀ ਕਿ ਤਾਂ ਦੇਸ਼ 'ਚ ਚੋਣਾਂ ਦਾ ਸੀਜ਼ਨ ਹੈ ਜੀ, ਇਕੱਠੀਆਂ ਚੋਣਾਂ ਕਰਾਵਾਂਗੇ ਅਸੀਂ ਤਾਂ, ਕਰਾ ਲਓ ਫਿਰ। ਸੋ ਇਸ ਲਈ ਇਸ ਨੁਕਤੇ ਤੇ ਵੀ ਗੱਲ ਹੋ ਰਹੀ। ਪਰ ਇਹ ਤੋਂ ਅੱਗੇ ਜਾ ਕੇ ਕਹਿੰਦੇ ਇੱਕ ਫੈਸਲਾ ਹੋ ਗਿਆ ਸਾਡਾ ਕਿ ਵੀ ਜਿਹੜੀਆਂ ਜਿਮਨੀ ਚੋਣਾਂ ਨੇ ਸਾਲ 'ਚ ਦੋ ਵਾਰ ਕਰਾਇਆ ਕਰਾਂਗੇ। ਫਿਰ ਨੁਕਤਾ ਤਾਂ ਇੱਥੇ ਵੀ ਫਸਣਾ ਜਨਾਬ। ਮਤਲਬ ਜੇ ਪੰਜਾਬ 'ਚ ਅੱਜ ਕੁਝ ਹੋਇਆ ਤਾਂ ਉਹ ਛੇ ਮਹੀਨੇ ਬਾਅਦ ਹੋਣੀ ਜ਼ਰੂਰੀ ਆ। ਤੁਸੀਂ ਕਹੋਗੇ ਵੀ ਜੇ ਕਿਤੇ ਚਾਰ ਮਹੀਨੇ ਬਾਅਦ ਹੋ ਗਿਆ, ਉਹਦੀ ਦੋ ਮਹੀਨੇ ਬਾਅਦ ਕਰਾ ਦਾਂਗੇ, ਇੱਥੇ ਵਾਲੀ ਛੇ ਮਹੀਨੇ ਬਾਅਦ, ਚਾਰ ਮਹੀਨੇ ਹਿਸਾਬ ਨਾਲ ਹੋ ਜੂਗੀ, ਛੇ ਮਹੀਨੇ ਬਾਅਦ ਬਰਾਬਰ। ਪਰ ਉਹ ਚਾਰ ਤੇ ਦੋ ਮਹੀਨਿਆਂ ਦੇ ਫਰਕ ਦੇ ਹਵਾਲੇ ਨਾਲ ਉੱਥੋਂ ਦੇ ਪਹਿਲੂ, ਉੱਥੋਂ ਦੇ ਮਸਲੇ, ਜਵਾਕਾਂ ਦੇ ਪੇਪਰ ਹੈ ਕਿਤੇ, ਤੇ ਇਹ ਸਾਰਾ ਕੁਝ ਕਿਵੇਂ ਬਚਣਾ ਜਨਾਬ? ਠੀਕ ਹੈ, ਇਹ ਦਿਖਾਉਣ ਨੂੰ ਚੰਗਾ ਲੱਗਦਾ, ਖਰਚਾ ਘਟ ਜੂ, ਫਲਾਣਾ ਘਟ ਜੂ, ਪਰ ਉਸ ਹਿਸਾਬ ਨਾਲ ਕਈ ਨੁਕਤਿਆਂ ਤੇ ਚਰਚਾ ਹੋਣ ਦੀ ਲੋੜ ਹੈ ਕਿ ਫਿਰ ਜੇ ਇਕੱਠੀਆਂ ਚੋਣਾਂ ਤਾਂ ਕਈ ਕਹਿੰਦੇ ਤਿੰਨ ਤਿੰਨ ਮਹੀਨੇ ਚੱਲਿਆ ਕਰਨਗੀਆਂ ਜੀ, ਹੈ ਨਾ? ਤੇ ਇਹ ਸਾਰੇ ਪਹਿਲੂ ਦੇ ਉੱਤੇ ਨੁਕਤਾ ਖੜਾ। ਸੋ ਦੇਖਦੇ ਹਾਂ ਜੀ ਆਉਂਦੇ ਸਮੇਂ 'ਚ ਇਸ ਪਹਿਲੂ ਤੇ ਕਿਵੇਂ ਸਰਕਾਰ ਅੱਗੇ ਵਧਦੀ ਹੈ। ਪਰ ਫਿਲਹਾਲ ਕਹਿੰਦੇ ਇਹ ਫੈਸਲਾ ਜ਼ਰੂਰ ਲੈ ਲਿਆ ਜੀ ਕਿ ਹੋਰ ਨਾ ਸਹੀ, ਆਪਾਂ ਜਿਮਨੀ ਚੋਣਾਂ ਹੀ ਸਾਲ 'ਚ ਦੋ ਵਾਰ ਜ਼ਰੂਰ ਇਕੱਠੀਆਂ ਕਰਾ ਦਿਆ ਕਰੀਏ, ਕਿ ਜਦੋਂ ਵੀ ਜਿੱਥੇ ਜਿੱਥੇ ਦੀ ਕੁਝ ਹੋਵੇ ਇਕੱਠੀ ਕਰਾ ਦਿਓ। ਚਲੋ।
ਪੰਜਾਬੀਆਂ ਲਈ ਫਿਕਰ ਤਾਂ ਰਹਿੰਦਾ ਹੀ ਆ। ਆਹ ਹੜ੍ਹ ਵਾਲਾ ਫਿਕਰ ਹੋਵੇ, ਅਮਰੀਕਾ ਵਾਲੇ ਮਸਲੇ ਦਾ ਫਿਕਰ ਹੋਵੇ, ਹੁਣ ਕੈਨੇਡਾ ਵਾਲੇ ਪਾਸਿਓਂ ਇੱਕ ਹੋਰ ਤੱਤੀ ਖਬਰ ਆ। ਪਹਿਲਾਂ ਤਾਂ ਕੈਨੇਡਾ ਨੇ ਸਟੱਡੀ ਵੀਜ਼ਿਆਂ 'ਚ ਛਿਆਹਠ ਫੀਸਦ ਦੀ ਕਟੌਤੀ ਕਰਤੀ ਹੈ। ਸਾਡੇ ਜਵਾਕਾਂ ਦੇ ਉੱਤੇ ਜਿਹੜੇ ਜਾਏ ਬਿਨਾਂ ਰਹਿ ਹੀ ਨਹੀਂ ਸਕਦੇ, ਜਿਨ੍ਹਾਂ ਨੇ ਕੈਨੇਡਾ ਜਾਣਾ ਹੀ ਜਾਣਾ, ਉਹਨਾਂ ਲਈ ਇੱਕ ਨਵੀਂ ਖਬਰ ਇਹ ਹੈ ਕਿ ਕੈਨੇਡਾ ਨੇ ਜਿਹੜਾ ਪੜ੍ਹਾਈ ਦੇ ਲਈ ਪੈਸਾ ਰਾਖਵਾਂ ਰੱਖਣ ਵਾਲੀ ਪ੍ਰਕਿਰਿਆ ਹੁੰਦੀ ਹੈ ਬੱਚਿਆਂ ਦੀ, ਉਹ 'ਚ ਦੋ ਹਜ਼ਾਰ ਡਾਲਰ ਦਾ ਹੋਰ ਵਾਧਾ ਕਰਤਾ ਹੈ। ਦੋ ਹਜ਼ਾਰ ਡਾਲਰ ਜਿਹੜੀ ਉਹ ਡਿਪੋਜ਼ਿਟ ਦਿਖਾਉਣੇ ਹੁੰਦੇ ਆ ਤੁਸੀਂ, ਤੁਹਾਡੇ ਖਾਤੇ 'ਚ ਪਏ ਦਿਖਾਉਣੇ ਹੁੰਦੇ ਆ, ਹੈ ਨਾ, ਉੱਥੇ ਉਹ ਬੱਚਾ ਮੇਰੇ ਖਿਆਲ ਉਹ 'ਚੋਂ ਕੱਢ ਕੇ ਆਪਣਾ ਮਹੀਨੇ ਦਾ ਖਰਚਾ ਕਰਦਾ ਸ਼ਾਇਦ, ਉਹ ਪ੍ਰਕਿਰਿਆ ਇਹ। ਉਹਦੇ ਵਿੱਚ ਕਹਿੰਦੇ ਦੋ ਹਜ਼ਾਰ ਕਰੋੜ ਦਾ ਇੱਕ ਸਤੰਬਰ ਤੋਂ ਲਾਗੂ ਹੋ ਗਿਆ। ਜਿਨ੍ਹਾਂ ਨੇ ਇੱਕ ਸਤੰਬਰ ਤੋਂ ਪਹਿਲਾਂ ਅਪਲਾਈ ਕੀਤਾ ਹੋਇਆ, ਉਹਦੇ ਲਈ ਇਹ ਰਾਸ਼ੀ ਅਠਾਰਾਂ ਹਜ਼ਾਰ ਡਾਲਰ ਦੇ ਕਰੀਬ ਹੀ ਰਹਿਣੀ ਹੈ। ਪਰ ਜਿਹੜੇ ਇੱਕ ਸਤੰਬਰ ਤੋਂ ਹੁਣ ਤੋਂ ਅਪਲਾਈ ਕਰ ਰਹੇ ਨੇ, ਜਿਹੜੇ ਹੁਣ ਤੋਂ ਕੈਨੇਡਾ ਜਾਣ ਦੇ ਲਈ ਆਪਣੀ ਸਟੱਡੀ ਵੀਜ਼ੇ ਦੇ ਹਵਾਲੇ ਨਾਲ, ਪੜ੍ਹਾਈ ਕਰਨ ਦੇ ਹਵਾਲੇ ਨਾਲ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਤੇ ਲੱਖਾਂ ਭਾਰਤੀ ਵਿਦਿਆਰਥੀਆਂ ਤੇ ਇਹਦਾ ਅਸਰ ਪੈਣਾ, ਜਿਸ 'ਚ ਵੱਡੀ ਗਿਣਤੀ ਸਾਡੇ ਪੰਜਾਬੀ ਭਾਈਚਾਰੇ ਦੀ ਹੋਣੀ ਹੈ। ਕੈਨੇਡਾ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਇੱਕ ਸਤੰਬਰ ਵੀਹ ਸੌ ਪੱਚੀ ਤੋਂ ਜਿਹੜੇ ਨਵੇਂ ਬੱਚੇ ਆਪਣਾ ਅਪਲਾਈ ਕਰਨਗੇ, ਉਹਨਾਂ ਦੀ ਜਿਹੜੀ ਡਿਪੋਜ਼ਿਟ ਰਾਸ਼ੀ ਆ ਉਹ ਹੁਣ ਵੀਹ ਹਜ਼ਾਰ ਡਾਲਰ ਮੰਨੀ ਜਾਊਗੀ, ਇਹ ਤੋਂ ਘੱਟ ਨਹੀਂ। ਪਹਿਲੇ ਦੇ ਮੁਕਾਬਲੇ ਮਤਲਬ ਵਧਾ ਦਿੱਤੀ ਗਈ ਆ ਦੋ ਹਜ਼ਾਰ ਡਾਲਰ, ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਹੋ ਗਈ ਆ। ਸੋ ਦੋ ਹਜ਼ਾਰ ਡਾਲਰ ਵਧਣ ਦਾ ਮਤਲਬ ਸਿੱਧਾ ਅਸਰ ਪੈਣਾ, ਤੇ ਇਹਦੇ ਨਾਲ ਇਹ ਕਹਿੰਦੇ ਜੀ ਕਿ ਖਰਚਾ ਚੌਦਾਂ ਲੱਖ ਰੁਪਏ ਤੱਕ ਵਿਦਿਆਰਥੀਆਂ ਦੇ ਉੱਥੇ ਰਹਿਣ ਦਾ ਘੱਟੋ ਘੱਟ ਖਰਚਾ ਮੰਨਿਆ ਜਾਂਦਾ ਕਿ ਚੌਦਾਂ ਲੱਖ ਰੁਪਏ ਹੈ। ਸੋ ਇਸ ਨੇ ਵੀ ਮਾਪਿਆਂ ਦੀ ਚਿੰਤਾ ਵਧਾਈ ਆ। ਇਸ ਲਈ ਪੰਜਾਬ ਦੇ ਲਈ ਤਾਂ ਭਾਈ ਕੋਈ ਨਾ ਕੋਈ ਪਾਸਿਓਂ ਚੁਣੌਤੀ ਮੁਸ਼ਕਲ ਖੜੀ ਹੋ ਰਹਿੰਦੀ ਆ। ਉਧਰ ਅਮਰੀਕਾ ਦਾ ਰਾਸ਼ਟਰਪਤੀ ਭਾਰਤੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਹਵਾਲੇ ਨਾਲ ਉਹਨਾਂ ਤੇ ਨਕੇਲ ਕੱਸ ਰਿਹਾ ਹੈ ਨਾ ਕਿ ਜੀ ਆ ਦੋ ਸਾਲ ਤੋਂ ਵੱਧ ਦਾ, ਦੋ ਸਾਲ ਤੋਂ ਲੈ ਕੇ ਚਾਰ ਸਾਲ ਤੋਂ ਵੱਧ ਦਾ ਵੀਜ਼ਾ ਨਹੀਂ ਦੇਣਾ। ਇਧਰ ਕੈਨੇਡਾ ਕਹਿੰਦਾ ਛਿਆਹਠ ਪਰਸੈਂਟ ਸਟੱਡੀ ਵੀਜ਼ਿਆਂ 'ਚ ਕਟੌਤੀ ਕਰਤੀ ਤੇ ਹੁਣ ਦੋ ਹਜ਼ਾਰ ਡਾਲਰ ਦਾ ਵਾਧਾ ਵੀ ਕਰਤਾ। ਇਹ ਚੁਣੌਤੀ ਵੀ ਖੜੀ ਹੈ। ਬਹੁਤ ਬਹੁਤ ਸ਼ੁਕਰੀਆ।